ਦਸ ਸਾਲ ਦੇ ਕਾਰਜਕਾਲ ਅਸੀਂ ਮੋਦੀ ਜੀ ਦਾ ਬਹੁਤ ਸੁਨਹਿਰੀ ਅੱਖਰਾਂ ਦੇ ਵਿੱਚ, ਮਤਲਬ ਕਿ ਹਿੰਦੁਸਤਾਨ ਦੇ ਸੁਨਹਿਰੀ ਅੱਖਰਾਂ ਦੇ ਵਿੱਚ ਦਸ ਸਾਲ ਦਾ ਕਾਰਜਕਾਲ ਹੈ ਦੇਖਿਆ ਜਾਊਗਾ। ਚਾਹੇ ਉਹ ਸਾਡੇ ਉਜਵਲਾ ਯੋਜਨਾ ਹੋਵੇ, ਚਾਹੇ ਰੋਡਾਂ ਹੋਣ, ਚਾਹੇ ਗਰੀਬ ਕੰਨਿਆ ਕਲਿਆਣ ਯੋਜਨਾ ਹੋਵੇ, ਮੋਦੀ ਸਰਕਾਰ ਦਾ ਕੋਈ ਇੱਕ ਕੰਮ ਨਹੀਂ ਹੈ ਵੀ ਆਪਾਂ ਇੱਕ ਕੰਮ ਕਹੀਏ। ਦਸ ਸਾਲ ਦੇ ਵਿੱਚ ਦਸ ਹਜ਼ਾਰ ਕੰਮ ਕੀਤੇ ਹੋਏ ਨੇ, ਜਿਹੜਾ ਹਿੰਦੁਸਤਾਨ ਨੂੰ ਉੱਚਾ ਲੈ ਕੇ ਜਾ ਰਹੀ ਹੈ। ਇਸ ਕਰਕੇ ਦਸ ਸਾਲ ਦੇ ਕੰਮਾਂ ਨੂੰ ਅਸੀਂ ਬਹੁਤ ਵਧੀਆ ਤੇ ਬਹੁਤ ਅੱਛੇ ਤਰੀਕੇ ਦੇ ਨਾਲ ਅਸੀਂ ਦੇਖਦੇ ਹਾਂ। ਸਾਨੂੰ ਮੋਦੀ ਜੀ ਦੀ ਜਿਹੜੇ ਗਰੀਬ ਜਿਹੜੇ ਸਾਡੇ ਉਰੇ ਸਾਡੇ ਅਸੀਂ ਮੈਂ ਸਮਾਣੇ ਦੀ ਗੱਲ ਕਰਦਾ, ਅਸੀਂ ਜਦੋਂ ਗਰੀਬ ਬਸਤੀਆਂ ਦੇ ਵਿੱਚ ਦੇਖਿਆ, ਉਹਨਾਂ ਦੇ ਸਿਰ ਦੇ ਉੱਪਰ ਛੱਤ ਨਹੀਂ ਸੀ, ਉਹਨਾਂ ਦਾ ਬਹੁਤ ਬੁਰਾ ਹਾਲ ਸੀ, ਉਹਨਾਂ ਦਾ ਕੋਈ ਬੀਮਾ ਨਹੀਂ ਹੁੰਦਾ ਸੀ, ਉਹਨਾਂ ਦਾ ਭਟਕਦੇ ਸੀ ਉਹ, ਉਹਨਾਂ ਦਾ ਇਲਾਜ ਨਹੀਂ ਹੁੰਦਾ ਸੀ, ਚਾਹੇ ਉਹ ਗੈਸ ਸੀ, ਚਾਹੇ ਉਹ ਪਹਿਲਾਂ ਲੱਕੜਾਂ ਦੇ ਉੱਪਰ ਆਪਣਾ ਗੁਜ਼ਾਰਾ ਕਰਦੇ ਸੀ। ਉਜਵਲਾ ਯੋਜਨਾ ਬਣਾਈ ਮੋਦੀ ਜੀ ਦੀ, ਅਣਗਿਣਤ ਜਿਹੜੀਆਂ ਹੈ ਗਰੀਬ ਗਰੀਬਾਂ ਦੇ ਵਾਸਤੇ ਜਿਹੜੀਆਂ ਹੈ ਉਹ ਉਹਨਾਂ ਨੇ ਸਕੀਮਾਂ ਚਲਾਈਆਂ ਨੇ। ਸਾਰੀਆਂ ਸਕੀਮਾਂ ਹੀ ਬਹੁਤ ਵਧੀਆ ਕੰਮ ਕਰ ਰਹੀਆਂ ਨੇ। ਚਾਹੇ ਉਹ ਬੈਂਕ ਦੇ ਵਿੱਚ ਦੇਖੋ ਤੁਸੀਂ, ਬੈਂਕ ਦੇ ਵਿੱਚ ਗਰੀਬ ਬੰਦੇ ਨੂੰ ਕੋਈ ਜਾਣ ਨਹੀਂ ਦਿੰਦਾ ਸੀ, ਉਹਨਾਂ ਦਾ ਬਿਨਾਂ ਪੈਸੇ ਤੋਂ ਖਾਤਾ ਖੋਲ੍ਹੇ। ਬਹੁਤ ਜ਼ਿਆਦਾ ਕੰਮ ਨੇ ਜਿਹੜੇ ਮੋਦੀ ਜੀ ਦੇ ਕੰਮ ਨੇ।
ਇਹ ਨਾਰਾ ਲੈ ਕੇ ਚੱਲੇ ਸੀ। ਜੋ ਦਸ ਸਾਲਾਂ ਵਿੱਚ ਮੋਦੀ ਸਰਕਾਰ ਨੇ ਕੀਤਾ ਪੰਜਾਬ ਦੀ ਤਰੱਕੀ ਵਾਸਤੇ, ਇੰਡੀਆ ਦੀ ਤਰੱਕੀ ਵਾਸਤੇ, ਸਭ ਧਰਮਾਂ ਦੀ ਤਰੱਕੀ ਵਾਸਤੇ, ਉਹ ਅੱਜ ਤੱਕ ਕੋਈ ਪਾਰਟੀ ਨਹੀਂ ਕਰ ਸਕੀ। ਰੋਡ ਇਨਫਰਾਸਟ੍ਰਕਚਰ ਹੋ ਗਿਆ, ਮੈਡੀਕਲ ਫੈਸਿਲਿਟੀ ਹੋ ਗਈ, ਸਾਰੀਆਂ ਚੀਜ਼ਾਂ ਨੂੰ ਦੇਖਦੇ ਹੋਏ ਮੋਦੀ ਸਾਹਿਬ ਜੀ ਨੇ ਪੈਰ ਪੈਰ ਤੇ ਇੱਕ ਇੱਕ ਨਾਗਰਿਕ ਦਾ ਧਿਆਨ ਰੱਖਦੇ ਹੋਏ ਪੰਜਾਬ ਨੂੰ, ਇੰਡੀਆ ਨੂੰ ਪੂਰੇ ਵਰਲਡ ਲੈਵਲ ਉੱਤੇ ਇੱਕ ਪਹਿਚਾਣ ਦਵਾਈ। ਜਨਧਨ ਯੋਜਨਾ ਹੋ ਗਈ ਸੀ ਹੈ, ਜਨਧਨ ਯੋਜਨਾ, ਉਜਵਲਾ ਸਕੀਮ ਹੋ ਗਈ, ਆਪਣੀ ਮੈਡੀਕਲ ਦੇ ਰਿਲੇਟਿਡ ਸਕੀਮ ਹੋ ਗਈ, ਇਹ ਜਿਸ ਦੇ ਨਾਲ ਗਰੀਬ ਲੋਕ ਆਪਣਾ ਫ੍ਰੀ ਇਲਾਜ ਕਰਵਾ ਸਕਦੇ ਨੇ। ਜੇ ਪੰਜ ਲੱਖ ਤੱਕ ਦਾ ਇੱਕ ਵਾਰ ਤੇ ਪੰਜ ਲੱਖ ਤੱਕ ਦੀ ਹਰ ਸਾਲ ਰੀਨਿਊ ਹੋ ਸਕਦੀ। ਜੋ ਬੰਦਾ ਆਪਣਾ ਇਲਾਜ ਕਰਵਾਉਣ ਲਈ ਪੈਸੇ ਇਕੱਠੇ ਕਰਦਾ ਸੀ, ਗਰੀਬ ਬੰਦਾ ਸੋਚ ਵੀ ਨਹੀਂ ਸਕਦਾ, ਅੱਜ ਪ੍ਰਾਈਵੇਟ ਹੋਸਪਿਟਲਾਂ ਵਿੱਚ ਬਹੁਤ ਵਧੀਆ ਲੈਵਲ ਤੇ ਆਪਣਾ ਇਲਾਜ ਕਰਵਾ ਰਿਹਾ, ਜੋ ਕਿ ਆਪਣੇ ਸਮਾਜ ਨੂੰ ਤੇ ਆਪਣੀ ਮੈਡੀਕਲ ਫੈਸਿਲਿਟੀ ਨੂੰ ਵਰਲਡ ਲੈਵਲ ਤੇ ਪਹੁੰਚਾਉਂਦਾ ਹੈ।